ਹਾਂਜੀ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਬਾਵਨੀਤ ਗਿਆ ਅੱਜ ਜਲਦੀ ਉੱਠ, ਤੇ ਰਾਤੀ ਬਾਰਿਸ਼ ਕਰਕੇ ਜਲਦੀ ਸੋ ਗਿਆ ਸੀ। ਤੇ ਹੁਣ ਕਹਿੰਦਾ, "ਮੰਮਾ, ਮੱਖਣ ਨਾਲ ਪਰੌਂਠੀ ਖਾਣੀ, ਮੈਨੂੰ ਬਣਾ ਕੇ ਦਿਓ।" ਤੇ ਆਪਾਂ ਹੁਣ ਇਹਨੂੰ ਦਿੱਤੀ ਪਰੌਂਠੀ ਬਣਾ ਕੇ, ਤੇ ਹੁਣ ਇਹਨੂੰ ਖਵਾਵਾਂਗੇ। ਬਾਵਨੀਤ, ਖਾਣੀ ਪਰੌਂਠੀ? ਗੰਦਾ ਬੱਚਾ। ਆਹ ਦੇਖੋ, ਬਾਵਨੀਤ ਨੂੰ ਖਾਂਸੀ ਹੋਈ ਪਈ ਆ ਤੇ ਕੱਲ੍ਹ ਮੈਡੀਸਨ ਲਿਆਂਦੀ ਸੀ ਇਹਦੀ, ਬਟ ਹਜੇ ਫਰਕ ਨਹੀਂ ਪਿਆ। ਚਲੋ, ਮਿਲਦੇ ਆਂ ਫਿਰ ਤੁਹਾਨੂੰ ਥੋੜ੍ਹੀ ਦੇਰ ਤੱਕ। ਗੁਰਦੁਆਰਾ ਸਾਹਿਬ ਪਾਠ ਹੋ ਰਿਹਾ ਆ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਹ ਦੇਖੋ, ਅੱਜ ਹੁਣ 1-1:30 ਵਜੇ ਤੱਕ ਪਾਠ ਹੋਣਾ ਆ ਤੇ ਫਿਰ ਉਦੋਂ ਤੱਕ ਏਦਾਂ ਆਵਾਜ਼ ਆਣੀ ਆ ਤੇ ਫਿਰ ਦੇਖਦੇ, ਬਾਅਦ ਵਿੱਚ ਕੋਈ ਸ਼ੂਟ ਲਵਾਂਗੇ। ਤੇ ਚਲੋ, ਮਿਲਦੇ ਆਂ ਫਿਰ ਤੁਹਾਨੂੰ ਹੁਣ ਥੋੜ੍ਹੀ ਦੇਰ ਤੱਕ, ਖਾਣਾ ਖੂਣਾ ਖਾ ਕੇ, ਬਾਵਨੀਤ ਨੂੰ ਖਵਾ ਕੇ। ਤੇ ਹਾਂਜੀ, ਇੱਧਰ ਆ ਗਈਆਂ ਬਾਵਨੀਤ ਦੀਆਂ ਚੀਜ਼ੀਆਂ। ਬਾਵਨੀਤ ਦੀ ਭੂਈ ਨੇ ਭੇਜੀਆਂ ਬਾਵਨੀਤ ਦੇ ਟੌਫੀਆਂ, ਹੈ ਨਾ ਬਾਵਨੀਤ? ਕਿਹਨੇ ਭੇਜਿਆ?
ਪਾਪਾ।
ਭੂਈ ਨੇ ਭੇਜੀਆਂ, ਪਾਪਾ ਲੈ ਕੇ ਆਏ, ਹੈ ਨਾ? ਤੇ ਕਿਹੜੀ ਖਾਣੀ ਆ? ਕਿਹੜੀ ਖਾਣਾ?
ਉਹ ਖਾਣਾ।
ਆ ਖਾਣਾ, ਆ ਖਾਣਾ, ਆ ਖਾਣਾ, ਆ ਖਾਣਾ ਹੈ। ਓਕੇ, ਚਲੋ ਜੀ, ਹੁਣ ਖਾਂਦੇ ਆ ਆਪਾਂ, ਬਾਵਨੀਤ ਨੂੰ ਵੀ ਖਵਾਉਂਦੇ ਆ। ਹਾਂਜੀ, ਇੱਧਰ ਆਪਾਂ ਫ੍ਰੀ ਹੋ ਕੇ ਆ ਗਏ ਸੀਗੇ ਤੇ ਇੱਧਰ ਹੁਣ ਆਪਾਂ ਕੀਤੀ ਸ਼ਾਪਿੰਗ। ਰਜਾਈਆਂ ਆਪਾਂ ਲੈ ਲਈਆਂ ਪੰਜ। ਬਾਵਨੀਤ ਨੂੰ ਲੱਗ ਗਈ ਭੁੱਖ, ਕਹਿੰਦਾ ਮੈਂ ਖਾਣੇ ਜੈਮਸ। ਕੀ ਖਾਣਾ ਬਾਵਨੀਤ? ਜੈਮਸ ਖਾਣਾ। ਇੱਧਰ ਦੇਖੋ ਬਾਵਨੀਤ ਕੀ ਕਰਦਾ, ਸਾਰੀ ਦੁਕਾਨ ਘੁੰਮਦਾ ਪਿਆ ਹੈ। ਬਾਵਨੀਤ।
ਓਏ ਬਾਬਾ, ਮੈਂ ਹੋ ਗਿਆ।
ਊੜੀ ਬਾਬਾ, ਕੁਛ ਨਹੀਂ ਹੁਆ।
ਓਏ ਬਾਬਾ, ਮੈਂ ਹੋ ਗਿਆ।
ਨੀ ਕਿੱਥੇ ਬੈਠੀ ਆ? ਬੈਠੀ ਕਿੱਥੇ ਆ?
ਓਏ ਬਾਬਾ, ਮੈਂ ਹੋ ਗਿਆ।
ਨਹੀਂ, ਤੂੰ ਬੈਠਾ ਕਿੱਥੇ ਆ? ਦੇਖੋ ਕਿੱਥੇ ਰਜਾਈ ਦੇ ਉੱਪਰ ਬੈਠਾ। ਬਾਵਨੀਤ, ਕਿੱਥੇ ਬੈਠਾ ਹੈ ਤੂੰ? ਡਿੱਗ ਗਿਆ, ਡਿੱਗ ਗਿਆ। ਕਿੱਥੋਂ ਡਿੱਗ ਗਿਆ? ਆਈ।
ਤੇ ਹਾਂਜੀ, ਆਪਾਂ ਆ ਗਏ ਸੀ ਘਰ ਤੇ ਇੱਧਰ ਆ ਕੇ ਆਪਾਂ ਬਣਾਏ ਰਾਈਸ ਤੇ ਰਾਤੀ ਆਪਾਂ ਬਣਾਏ ਸੀਗੇ ਵਾਈਟ ਚਨੇ। ਹੁਣ ਦਹੀਂ ਦੇ ਨਾਲ ਖਾਵਾਂਗੇ। ਇੱਧਰ ਬਾਵਨੀਤ ਦਾ ਕੇਕ ਜਿਹਾ ਸੀਗਾ, ਉਹ ਮੈਂ ਇਹਨੂੰ ਕੌਲੀ ਦੇ ਵਿੱਚ ਪਾ ਦਿੱਤਾ। ਮੈਂ ਕਿਹਾ ਚੱਲ ਈਜ਼ੀ ਖਾ ਹੋ ਜਾਊਗਾ, ਭੁਰੀ ਜਾਂਦਾ ਸੀਗਾ। ਤੇ ਆਹ ਦੇਖੋ ਇੱਧਰ ਬਾਵਨੀਤ। ਬਾਵਨੀਤ, ਕੀ ਦੇਖਦਾ? ਬਸ ਫੋਨ ਦੇਖਿਆ, ਇੱਕ ਪਾਸੇ ਡਰੈਗਨ, ਆਹ ਡਾਇਨਾਸੌਰ ਰੱਖਿਆ। ਚਲੋ ਮਿਲਦੇ ਆਂ ਫਿਰ ਤੁਹਾਨੂੰ ਖਾਣਾ ਖਾ ਕੇ, ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਹਾਂਜੀ, ਇੱਧਰ ਹੁਣ ਬਾਵਨੀਤ ਨੇ ਮੰਗਵਾ ਲਿਆ ਹੈ ਚਿਕਨ, ਕਹਿੰਦਾ ਮੰਮਾ ਮੈਂ ਖਾਣਾ ਚਿਕਨ।
ਖਾ ਦੋ।
ਆਹ ਦੇਖੋ, ਤੇਰੇ ਕੋਲ ਖਾ ਹੁੰਦਾ ਇਹਦੇ ਨਾਲ? ਹੈਂ?
ਖਾ ਹੁੰਦਾ ਆ।
ਖਾ ਹੁੰਦਾ ਆ?
ਹਾਂ।
ਅੱਛਾ, ਚਲੋ। ਇਹ ਕੀ ਹੁੰਦਾ? ਇਹ ਕੀ ਹੁੰਦਾ? ਇਹ ਕਿਹੜੇ ਡਰਾਮੇ? ਆਹ ਦੇਖੋ, ਇਹ ਚਿਕਨ ਲਵਰ ਆ। ਮੈਂ ਤਾਂ ਖਾਂਦੀ ਨਹੀਂ ਆ, ਬਾਵਨੀਤ ਹੀ ਖਾਂਦਾ ਚਿਕਨ। ਬਾਵਨੀਤ, ਖਾਂਦਾ ਨਾ ਤੂੰ?
ਤੂੰ ਖਾਓ।
ਕੀ?
ਤੂੰ ਖਾਓ।
ਕੀ?
ਤੂੰ ਖਾਓ।
ਤੁਸੀਂ ਖਾਓ। ਆ ਲੈ। ਗੰਦਾ, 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 ਗੰਦਾ। ਸਮਾਇਰਾ ਆ ਗਈ ਫਿਰ, ਉਹ ਦੇਖੋ। ਤੁਸੀਂ ਵੀ ਦੱਸੋ ਸਾਰੇ ਜਾਣੇ, ਕੌਣ ਕੌਣ ਚਿਕਨ ਖਾਂਦਾ ਆ? ਆਹ ਦੇਖੋ, ਬੋਨਲੈਸ ਚਿਕਨ ਆ, ਬਟ ਦੂਸਰਾ ਨਾ ਸਮਝਿਓ, ਹੱਡੀ ਵਾਲਾ ਨਹੀਂ ਆਪਾਂ ਇਹਨੂੰ ਦੇਈਦਾ ਨਾ ਬਈ। ਯੰਮੀ ਆ, ਟੇਸਟੀ। ਇੱਥੇ ਕਿਉਂ ਵੜਦਾ ਆ? ਇੱਥੇ ਕਿਉਂ ਵੜਦਾ? ਆਹ ਦੇਖੋ ਕਿੱਥੇ ਵੜ ਗਿਆ, ਕਿੱਥੇ ਲੁਕ ਗਿਆ ਜਾ ਕੇ। ਇਹ ਬਹੁਤ ਸ਼ੈਤਾਨੀਆਂ ਕਰਦਾ, ਬਹੁਤ ਸ਼ੈਤਾਨੀਆਂ ਕਰਦਾ ਨਾ ਤੂੰ, ਬਹੁਤ ਸ਼ੈਤਾਨੀਆਂ ਕਰਦਾ ਤੂੰ। ਚੱਲ, ਸਾਰਿਆਂ ਨੂੰ ਅੱਜ ਹੈਲੋ ਤਾਂ ਕੀਤੀ ਨਹੀਂ ਤੂੰ। ਸਾਰਿਆਂ ਨੂੰ ਹੈਲੋ ਕਰ ਦੋ, ਹੈਲੋ ਕਰ ਦੋ ਸਾਰਿਆਂ ਨੂੰ ਕਿ ਹੈਲੋ। ਤੂੰ ਸੁੱਟ ਦੇਣਾ ਪੁੱਤ, ਮੰਮਾ ਨਹੀਂ ਖਾਂਦੇ, ਮੰਮਾ ਨਹੀਂ ਖਾਂਦੇ।
ਖਾ ਲਓ, ਖਾ ਲਓ।
ਨਹੀਂ, ਮੈਂ ਖਾਂਦੀ ਨਹੀਂ।
ਆਪ ਹੀ ਖਾ ਲਓ, ਆਪ।
ਨਹੀਂ, ਆਪ ਨਹੀਂ, ਮੈਂ ਨਹੀਂ ਪੁੱਤ, ਖਾਂਦੀ ਨਹੀਂ ਆ ਮੈਂ।
ਖਾ ਲਓ, ਖਾ ਲਓ।
ਮੈਂ ਖਿਲਾਊਂਗਾ ਕਹਿੰਦਾ, ਦੇਖੋ। ਮੈਂ ਖਾਂਦੀ ਨਹੀਂ, ਮੈਨੂੰ ਧੱਕੇ ਨਾਲ ਖਵਾਈ ਜਾਂਦਾ। No please.
ਨਹੀਂ।
No please. ਇੱਧਰ ਆ ਪੁੱਤ, ਡਿੱਗ ਜਾਣਾ ਉੱਧਰ।
ਮੈਂ ਖਾ ਲੂੰ?
ਖਾ ਲਓ ਫਿਰ। ਵਾਓ। ਇੱਧਰ ਚਲੋ, ਲੈ ਗਿਆ। ਆਹ ਦੇਖੋ, ਬਾਵਨੀਤ ਆਪ ਵੀ ਚਮਚ, ਬਟ ਹਜੇ ਫੜਨਾ ਨਹੀਂ ਆਉਂਦਾ ਹੈਗਾ ਇਹਨੂੰ ਇੰਨਾ। ਤੇ ਵੈਸੇ ਇੰਨਾ ਆ ਕਿ ਖਿੱਚ ਧੂਹ ਕੇ ਫੜ ਕੇ ਖਾ ਲੈਂਦਾ ਚੀਜ਼, ਹੈ ਨਾ ਬਾਵਨੀਤ?
ਇਹ ਕੀ? ਅਸੀਂ ਤਾਂ ਕੱਢ ਦਿੱਤੇ ਸਰਦੀਆਂ ਦੇ ਕੱਪੜੇ ਇਹਨਾਂ ਦੇ। ਆ ਦੇਖੋ, ਕੱਲ੍ਹ ਇੱਕ ਮੀਂਹ ਪਿਆ ਤੇ ਆਪਾਂ ਸਰਦੀਆਂ ਦੇ ਕੱਪੜੇ ਕੱਢ ਦਿੱਤੇ। ਠੰਡ ਹੀ ਬੜੀ ਲੱਗਦੀ ਸੀ ਇਹਨਾਂ ਨੂੰ। ਕਹਿੰਦਾ, "ਮੰਮਾ, ਮੈਨੂੰ ਠੰਡ ਲੱਗਦੀ, ਮੈਨੂੰ ਨਿੰਨੀ ਕਰਾ ਦਿਓ।" ਇੱਥੇ ਕਿਉਂ ਬੈਠੇ ਹੁਣ? ਇੱਥੇ ਕਿਉਂ ਬੈਠੇ ਆ? ਹਾਏ ਨੀ, ਆਹ ਕੀ ਹੁੰਦਾ? ਇਹ ਕਿਹੜੀ ਨਵਾਜ਼ ਕਰਦਾ ਤੂੰ? ਇਹ ਕੀ, ਇਹ ਕੀ, ਇਹ ਕੀ? ਡਰਾਮੇਬਾਜ਼, ਓ ਡਰਾਮੇਬਾਜ਼, ਡਰਾਮੇਬਾਜ਼। ਬਾਵਨੀਤ, ਇੱਧਰ ਦੇਖੋ। ਹੋਰ ਖਾਣਾ ਚੂਚੂ? ਹੋਰ ਚੂਚੂ ਖਾਣਾ? ਚਲੋ ਜਲਦੀ ਪਾਸ, ਅੰਦਰ ਮੰਮਾ ਪਾਸ ਆਓ ਜਲਦੀ ਫਿਰ। ਲੈ, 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 ਡਰਾਮੇ, ਡਰਾਮੇ, ਡਰਾਮੇ।
ਮੈਂ
ਆਪ ਹੀ ਖਾਊਂਗਾ। ਹਾਂ, ਗਿਰ ਗਿਆ। ਚੱਲ ਕੋਈ ਨਹੀਂ, ਇਹ ਖਾ ਲਾ ਤੂੰ। ਥੱਲੇ ਕੋਈ ਨਾ, ਆਪਾਂ ਉਹ ਥੱਲੇ ਸੁੱਟ ਦਿੰਦੇ, ਕੋਈ ਨਾ, ਚੁੱਕ ਲੈਨੇ ਆਪਾਂ। ਠਾਹ ਵੱਜਦੇ ਨਾ, ਅੱਜ ਬਾਬਾ ਜੀ ਦਾ ਬਰਥਡੇ ਆ ਨਾ, ਤਾਂ ਵੱਜਦੇ ਆ। ਹਾਂਜੀ, ਤਾਂ ਵੱਜਦੇ ਆ, ਤਾਂ ਵੱਜਦੇ ਆ। ਪਤਾ ਤੈਨੂੰ? ਪਤਾ ਆ? ਕੀ ਆ ਅੱਜ?
ਪਾਪਾ, ਹੈਪੀ ਬਰਥਡੇ।
किसका?
Happy birthday.
किसका है हैप्पी बर्थडे?
पापा का क्या हैप्पी बर्थडे।
अच्छा, कैसे करते हैं हैप्पी बर्थडे? ऐसे कैसे करते हैं? ਹਾਂ, ਗੰਦਾ ਹੋ ਗਿਆ ਚਮਚ, ਹੁਣ ਨਹੀਂ ਇਹਦੇ ਨਾਲ ਖਾਣਾ। ਚਮਚ ਗੰਦਾ ਹੋ ਗਿਆ ਨਾ, ਦੂਸਰਾ ਸਪੂਨ ਲਿਆ ਕੇ ਦਿੰਦੀ ਹੁਣ ਤੈਨੂੰ ਮੈਂ। ਤੇਰਾ ਨਿਊ ਵਾਲਾ ਲੈ ਕੇ ਆਈਏ?
ਪਾਪਾ,
ਆ ਜਾ ਫਿਰ, ਕਹਿੰਦਾ ਚਿਕਨ ਖਾਣਾ ਤਾਂ ਆ ਜਾ ਫਿਰ। ਕੇ ਆ ਜਾਓ।
ਆ ਜਾਓ।
ਆ ਜਾਓ ਬੋਲੀਦਾ ਹੁੰਦਾ।
ਆ ਜਾਓ।
ਕੇ ਆ ਜਾਓ ਪਲੀਜ਼।
ਆ ਜਾਓ।
ਲਿਆ ਚਮਚ ਦੋ, ਇਹ ਗੰਦਾ ਹੋ ਗਿਆ, ਆਪਾਂ ਸੁੱਟ ਕੇ ਆਈਏ ਨਾ। ਨਿਊ ਚਮਚ ਦਿੰਨੇ ਬਾਵਨੀਤ ਨੂੰ। ਆ ਲੋ। ਲੋ ਜੀ, ਬਾਵਨੀਤ ਨੂੰ ਦੇ ਤਾ ਨਵਾਂ ਸਪੂਨ। ਆ ਲੋ, ਆ ਦੇ ਤੇਰਾ ਨਿਊ ਨਿਊ ਚਮਚ, ਬੋਨੂ ਬੋਨੂ ਚਮਚ ਤੇਰਾ। ਫੋਰਕ ਆ ਲੈ। ਪਟਾਕੇ ਦੇਖਦੇ ਆ, ਪਹਿਲਾਂ ਤੁਸੀਂ ਉਹ ਚਿਕਨ ਖਾਇਓ, ਠੀਕ ਆ? ਚਲੋ ਜਾਓ, ਖਾ ਕਰ ਆਓ ਚਿਕਨ, ਠੀਕ ਆ? ਮੈਂ ਐਗ ਬੋਇਲ ਕਰ ਲਵਾਂ? ਹਾਂਜੀ। ਕੀ ਹੈ?
ਪਾਪਾ, ਚਮਚ ਦੇ ਦੋ।
ਪਾਪਾ ਨੂੰ ਚਮਚ ਦੇ ਦੋ। ਓਕੇ, ਆ ਲੋ।
ਤੇ ਹਾਂਜੀ, ਇੱਧਰ ਆਪਾਂ ਐਗ ਬੋਇਲ ਹੋਣੇ ਰੱਖ ਦਿੱਤੇ ਆ। ਐਗ ਆਪਾਂ ਇਹਦੇ 'ਚ ਹੀ ਬੋਇਲ ਕਰੀਦੇ ਆ, ਤਾਂ ਹੀ ਕਰਕੇ ਇੱਦਾਂ ਦੀ ਹੋਈ ਪਈ ਆ। ਤੇ ਬਾਕੀ ਹੁਣ ਮੈਂ ਬਣਾਉਂਗੀ ਰੋਟੀ। ਤੇ ਇੱਧਰ ਮੰਮੀ ਨੇ ਦੇ ਦਿੱਤੀ ਸੀ ਦਾਲ ਲੰਗਰ ਦੀ, ਗੁਰਦੁਆਰੇ ਤੋਂ ਆਈ ਸੀ। ਠੀਕ ਆ, ਮੈਂ ਇਕੱਲੀ ਨੇ ਰੋਟੀ ਖਾਣੀ, ਇਹਦੇ ਨਾਲ ਹੀ ਖਾਵਾਂਗੇ। ਤੇ ਵੈਸੇ ਦੁਪਹਿਰੇ ਆਪਾਂ ਰਾਈਸ ਬਣਾਏ ਸੀ ਥੋੜ੍ਹੇ ਜਿਹੇ, ਉਹ ਵੀ ਪਏ ਆ, ਇਹ ਨਹੀਂ ਹੁਣ ਖਾਣੇ। ਤੇ ਇੱਧਰ ਆਪਾਂ ਦੇਖੋ ਬਦਾਮ ਭਿੰਤੇ ਸੀਗੇ ਰਾਤੀ ਤੇ, ਬਟ ਉਹ ਖਾਣ ਦਾ ਟਾਈਮ ਨਹੀਂ ਲੱਗਾ, ਯਾਦ ਭੁੱਲ ਗਿਆ। ਤੇ ਹੁਣ ਇਹ ਵੀ ਖਾਵਾਂਗੇ ਰੋਟੀ ਖਾ ਕੇ ਬਾਅਦ ਵਿੱਚ। ਚਲੋ ਜੀ, ਹੁਣ ਐਗ ਰੱਖ ਦਿੱਤੇ ਆ। ਰਾਤੀ ਚਨੇ ਬਣਾਏ ਸੀ, ਉਹ ਵੀ ਸਬਜ਼ੀ ਪਈ ਆ। ਤੇ ਹੈ ਤਾਂ ਬਹੁਤ ਕੁਛ ਆ, ਹੁਣ ਇੰਨਾ ਕੁਛ ਖਾ ਨਹੀਂ ਹੋਣਾ, ਕੀ ਕਰੀਏ ਹੁਣ? ਕਿੱਧਰ ਗਿਆ ਬਾਬਨੀਤ? ਬਾਬਨੀਤ! ਤੇ ਇੱਧਰ ਅੱਜ ਵੀ ਚੱਲਦੇ ਪਏ ਆ ਪਟਾਕੇ। ਹੁਣ ਕਿੱਧਰ ਗਏ? ਹੁਣ ਕੋਈ ਵੱਜਣਾ ਨਹੀਂ, ਦੇਖਿਓ। ਹੁਣ ਦੇਖਿਓ, ਮੈਂ ਬਾਹਰ ਆਈ ਹਾਂ, ਹੁਣ ਕੋਈ ਵੱਜਣਾ ਨਹੀਂ। ਪਹਿਲਾਂ ਬੜੇ ਚੱਲਦੇ ਪਏ ਸੀ। ਚੰਦਰਮਾ। ਇਹ ਲੋਕਾਂ ਨੇ ਲਾਈਟਾਂ ਲਾਈਆਂ ਹੋਈਆਂ ਗਲੀਆਂ 'ਚ, ਦੀਵੇ ਵੀ ਰੱਖੇ ਸੀਗੇ ਗਲੀਆਂ 'ਚ, ਸੌਰੀ ਕਹਿ ਤਾ, ਦਰਵਾਜ਼ਿਆਂ ਦੇ ਬਾਹਰ ਲੋਕਾਂ ਨੇ। ਤੇ ਆਹ ਦੇਖੋ, ਇੱਧਰ ਹੁਣ ਹੀ ਚੱਲੇ ਪਟਾਕੇ। ਮੈਂ ਕਿਹਾ ਚਲੋ ਦੇਖਦੇ ਆਂ, ਹੁਣ ਚੱਲੇ ਨਹੀਂ। ਤੇ ਚਲੋ ਫਿਰ ਬਣਾ ਲੈਂਦੇ ਹੁਣ ਆਪਾਂ ਰੋਟੀ। ਫਿਰ ਮਿਲਦੇ ਆਂ ਤੁਹਾਨੂੰ ਖਾਣਾ ਖਾ ਕੇ। ਬਣੇ ਰਹੋ ਸਾਡੇ ਵਲੌਗ ਦੇ ਨਾਲ। Bye bye. ਤੇ ਹਾਂਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ। ਤੇ ਚਲੋ ਜੀ, ਹੁਣ ਆਪਾਂ ਲੱਗੇ ਬਾਵਨੀਤ ਨੂੰ ਨੀਨੀ ਕਰਾਉਣ। ਤੇ ਚਲੋ ਜੀ, ਓਕੇ, ਬਾਏ, ਗੁੱਡ ਨਾਈਟ ਸਾਰਿਆਂ ਨੂੰ। ਮਿਲਦੇ ਆਂ ਫਿਰ ਕੱਲ੍ਹ ਨਵੇਂ ਵਲੌਗ ਦੇ ਨਾਲ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਗੰਦਾ ਗੰਦਾ। Bye bye, good night.